ਲਓ ਜੀ, ਟਾਈਮ ਹੋ ਗਿਆ 11 ਤੇ ਆਪਾਂ ਲੱਗੇ ਜੀ ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਨਾਲ ਕਰਨ ਸ਼ੁਰੂਆਤ।
ਮੰਮੀ, ਕੱਪ ਲੈਣੇ ਆ ਨੇ?
ਛੁੱਟੀਆਂ ਚੰਗੀਆਂ ਹੋਈਆਂ ਆ, ਰੋਜ਼ ਹੀ ਰਾਤ ਨੂੰ ਨਿਆਣੇ ਲੇਟ ਕਰ ਦਿੰਦੇ ਆ ਤੇ ਸਾਰਾ ਕੰਮ ਲੇਟ ਹੋ ਜਾਂਦਾ।
ਅੱਜ ਰਾਤ ਨੂੰ ਜਲਦੀ ਸੌਣਾ।
ਆ ਨਹੀਂ, ਅੱਜ ਬਣਾਉਣਾ ਆ ਨਿਯਮ ਇਹ। ਚਲੋ ਸ਼ੁਰੂ ਕਰੋ ਪਹਿਲਾਂ।
ਸਾਡੇ ਕੋਲ ਸਵੇਰੇ ਉੱਠ ਨਹੀਂ ਹੁੰਦਾ।
ਆਹੋ, ਬਹੁਤ ਔਖਾ ਹੋ ਜਾਂਦਾ ਯਾਰ, ਸਵੇਰ ਨੂੰ 12-1 ਵਜੇ ਤੱਕ ਕੰਮ ਨਹੀਂ ਸੌਂਦੇ ਨਹੀਂ।
HP Nandra vlogs, ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਆ, ਠੰਡ ਬਹੁਤ ਆ।
ਠੰਡ ਬਹੁਤ ਆ ਤੇ ਇੱਕ ਰਾਤ ਨੂੰ 11, 12, 12, 1 ਵਜੇ ਤੱਕ ਸੌਂਦੇ ਨਹੀਂ ਹੈਗੇ ਤੇ ਨਾ ਸਾਨੂੰ ਸੌਣ ਦਿੰਦੇ। ਸਵੇਰੇ ਸਾਨੂੰ ਵੀ ਮੁੜ ਕੇ ਜਾ ਕੇ ਆਪ ਅਜੇ ਤੱਕ ਤੇ ਲੋ ਸੁੱਤੀ ਪਈ ਆ।
ਸਵੇਰੇ ਇਦਾਂ ਕਰ, ਅੱਜ ਇਦਾਂ ਕਰਨਾ ਆ ਨਾ, ਇਹਨੂੰ ਕਹਿਣਾ 11
11 ਵਜੇ ਬੰਦ। ਆਹੋ, 11 ਵਜੇ ਆ ਕੇ ਸੋਵੋ ਆਪਣਾ। ਉਹ ਹਜੇ ਤੱਕ ਹਜੇ ਤੱਕ ਸੁੱਤੀ ਪਈ ਆ ਉਹ ਆਪ, ਤੇ ਸਾਨੂੰ ਉੱਠ ਕੇ ਆਪਣੇ ਕੰਮ ਕਰਨੇ ਪੈਂਦੇ ਆ, ਅਸੀਂ ਲੇਟ ਹੋ ਜੀਦਾ ਫਿਰ।
ਵੀ ਜਾਣ ਲੱਗਣਾ ਆ।
ਹੋਰ ਹੋਰ। ਲਓ ਜੀ, ਸਮਾਨ ਆ ਗਿਆ ਅੰਦਰ ਤੇ ਇੱਧਰ ਲਗਾਉਂਦੇ ਆ ਜੀ ਆਪਾਂ ਟੀਵੀ। ਹਰਮਨ ਨੂੰ ਮਾਰ ਦਿੱਤੀ ਆ ਆਵਾਜ਼। ਤੇ ਚਲੋ ਲਓ ਜੀ, ਟੀਵੀ ਵੀ ਗਿਆ ਲੱਗ। ਕਰਦੇ ਆ ਜੀ ਨਾਸ਼ਤੇ ਨਾਲ ਸ਼ੁਰੂਆਤ ਤੇ ਨਾਲ ਦੇਖਦੇ ਆ ਆਪਣਾ ਬਲੌਗ। ਲਓ ਜੀ, ਸਮਾਨ ਵੀ ਆ ਹੀ ਆ ਰਿਹਾ ਜੀ। ਤੁਸੀਂ ਬ੍ਰੈਡ ਖਾਣੀ?
ਨਹੀਂ ਨਹੀਂ, ਰੂਬਲ
ਰੂਬਲ ਨੇ ਖਾਣੀ। ਅੱਛਾ ਅੱਛਾ, ਉਹ ਠੀਕ ਨਹੀਂ ਨਾ ਕੱਲ ਦੀ। ਓਕੇ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ। ਹੁਣ ਆ ਗਈਆਂ ਸਾਡੀਆਂ ਮਿੱਸੀਆਂ ਰੋਟੀਆਂ। ਹਰਮਨ ਨੇ ਸਾਦੀ ਖਾਣੀ ਆ ਤੇ ਇੱਧਰ ਕੁੜੀ ਨੇ ਖਾਣੀ ਆ ਜੀ ਬ੍ਰੈਡ। ਤੇ ਚਲੋ ਜੀ, ਇੱਧਰ ਦਹੀਂ ਨਾਲ ਤੇ ਅਸੀਂ ਹਮੇਸ਼ਾ ਦੀ ਤਰ੍ਹਾਂ ਰੋਟੀ ਜ਼ਰੂਰ ਚਾਹ ਨਾਲ ਖਾਈਦੀ ਸਵੇਰੇ ਸਵੇਰੇ।
ਰੋਟੀ ਤੋਂ ਬਗੈਰ ਸਾਨੂੰ ਤਾਂ ਨਹੀਂ ਲੱਗਦਾ।
ਆਹੋ, ਚਲੋ।
ਨਹੀਂ, ਜੇ ਨਾ ਪੇਟ ਸਹੀ ਹੋਵੇ ਫਿਰ ਇੱਥੇ ਰੱਖਣੀ ਆ, ਇੱਥੇ ਰੱਖ ਲਾ।
ਚਲੋ ਠੀਕ ਹੈ ਜੀ, ਮਿਲਦੇ ਆ ਨਾਸ਼ਤਾ ਕਰਕੇ, ਫਿਰ ਦੇਖਦੇ ਆ ਅੱਜ ਦੇ ਕੀ ਪ੍ਰੋਗਰਾਮ ਤੇ ਕੀ ਕੰਮ ਨਿਕਲਦੇ ਆ।
ਲਓ ਜੀ, ਟਾਈਮ ਹੋ ਗਿਆ ਆ 12:30। ਇੱਧਰ ਦੇਖੋ ਜੀ, ਸਫਾਈਆਂ ਹੋ ਰਹੀਆਂ ਤੇ ਆਂਟੀ ਸਾਡੀ ਨੇ ਪੱਖਾ ਛੱਡਿਆ ਫੁੱਲ। ਆਂਟੀ ਨੇ ਸਾਨੂੰ ਲਿਆ ਹੈ ਮਾਰਨਾ, ਠੀਕ ਆ। ਗਰਮੀਆਂ ਨੂੰ ਆਂਟੀ ਤੰਗ ਕਰਦੀ ਆ ਸਾਨੂੰ ਪੱਖਾ ਬੰਦ ਕਰਕੇ, ਸਾਨੂੰ ਗਰਮੀ 'ਚ, ਤੇ ਸਰਦੀਆਂ ਨੂੰ ਪੱਖਾ ਚਲਾ ਕੇ ਸਾਨੂੰ ਮਾਰਦੀ ਆ ਆਂਟੀ। ਆਂਟੀ ਦਾ ਕੁਛ ਨਹੀਂ ਹਾਲ ਹੈਗਾ। ਆਂਟੀ ਚੰਗੀ ਗੱਲ ਨਹੀਂ ਹੈਗੀ ਇਹ। ਮਾਤਾ, ਤੁਸੀਂ ਇੱਧਰ ਆ ਜਾਓ, ਨਹੀਂ ਤਾਂ ਗੋਡੇ ਠਾਰ ਦੇਣੇ ਆ। ਤੁਹਾਨੂੰ ਦੱਸ ਦਿੱਤਾ ਮੈਂ। ਦੇਖ ਲਓ ਜੀ, ਆ ਪੱਖਾ ਫੁੱਲ ਆ, ਦਸੰਬਰ ਨੇ ਜਨਵਰੀ ਮਹੀਨਾ ਹੈ, ਕਿੱਦਾਂ ਮਾਰਨਾ ਲਿਆ ਪਿਆ ਆ ਸਾਨੂੰ ਆਂਟੀ ਨੇ। ਚਲੋ, ਆਪ ਤਾਂ ਆਂਟੀ ਨੇ ਪੋਚੇ ਲਾ ਕੇ ਚਾਹ ਪੀਣੀ ਆ ਮਗਰੋਂ ਗਰਮ ਗਰਮ, ਆਂਟੀ ਦਾ ਤਾਂ ਤੱਤੀ ਹੋ ਜਾਣਾ। ਹਾਂ, ਤੇ ਲਓ ਜੀ, ਇੱਧਰ ਕਰ ਲਿਆ ਆ ਅਸੀਂ ਸਬਜ਼ੀ ਦਾ ਸਮਾਨ ਤਿਆਰ। ਪਿਆਜ਼ ਥੋੜੇ ਆ, ਹੋਰ ਕਰ। ਇੱਧਰ ਅਦਰਕ, ਆਹ ਟਮਾਟਰ ਤੇ ਹਰੀਆਂ ਮਿਰਚਾਂ ਕੱਢੀਆਂ ਆ ਤੇ ਇਹਨੂੰ ਅਸੀਂ ਲਾਵਾਂਗੇ ਹੁਣ ਆਲੂ ਮਟਰਾਂ ਦੀ ਸਬਜ਼ੀ ਨੂੰ ਤੜਕਾ। ਨਹੀਂ, ਆਲੂ ਮਟਰਾਂ ਨੂੰ ਤੜਕਾ, ਫੇਰ ਹੀ ਸਬਜ਼ੀ ਬਣੂਗੀ। ਹਾਂਜੀ ਆਂਟੀ।
ਹਾਂਜੀ।
ਠੰਡ ਠੁੰਡ ਕਿੰਨੀ ਕੁ ਲੱਗਦੀ ਆ?
ਠੰਡ ਤਾਂ ਲੱਗਦੀ।
ਤਾਈਓ ਤਾਂ ਤੁਹਾਨੂੰ ਉਧਰ ਕਈ ਤਾਂ ਗਰਮ ਪਾਣੀ, ਕੋਸਾ ਪਾਣੀ ਲੈਂਦੇ ਆ ਨਾ, ਤਾਈਓ ਤਾਂ ਇਹਨੇ ਕੋਸਾ ਪਾਣੀ ਦਈਦਾ ਸੀ ਕਿ ਠੰਡੇ ਪਾਣੀ ਦੇ ਨਾਲ ਠੰਡ ਬੜੀ ਆ, ਠੰਡੇ ਪਾਣੀ ਦੇ ਨਾਲ ਨਾ ਤੁਸੀਂ ਨਾ ਕਰੋ। ਚਲੋ ਲਾ ਲਈਏ ਤੜਕਾ, ਫੇਰ ਮਿਲਦੇ ਆ ਜੀ। ਲਓ ਜੀ, ਇੱਧਰ ਪਿਆਜ਼ ਕਰ ਲਿਆ ਗ੍ਰਾਈਂਡ ਤੇ ਟਮਾਟਰ, ਹਰੀਆਂ ਮਿਰਚਾਂ ਤੇ ਅਦਰਕ। ਇੱਧਰ ਮਟਰ ਧੋ ਲਏ ਆ, ਰੱਖ ਲਈ ਆ, ਪਤੀਲਾ ਰੱਖ ਲਿਆ ਤੇ ਹੁਣ ਲਾਵਾਂਗੇ ਅਸੀਂ ਤੜਕਾ। ਹਾਂਜੀ, ਆ ਗਏ ਤੁਸੀਂ?
ਹਾਂਜੀ।
ਚਲੋ ਮਿਲਦੇ ਆ ਫੇਰ। ਲਓ ਜੀ, ਇੱਧਰ ਰੱਖ ਦਿੱਤਾ ਆ ਪਾਣੀ, ਮੈਂ ਗਰਮ ਪਾਣੀ ਪਾਉਂਦੀ ਹੁੰਦੀ ਆ ਸਬਜ਼ੀ 'ਚ, ਤੇ ਇੱਧਰ ਰੱਖ ਦਿੱਤਾ ਆ ਤੜਕਾ। ਥੋੜਾ ਘੱਟ ਕੀਤਾ ਆ ਵੀ ਕਿਤੇ ਤੜਕਾ ਸੜੇ ਵੀ ਨਾ। ਤੇ ਸਮਾਨ ਸਮੂਨ ਸਾਰਾ ਤਿਆਰ। ਤੇ ਲਓ ਜੀ, ਇੱਧਰ ਮੰਮੀ ਕਰਦੇ ਪਏ ਆ ਪਾਠ ਤੇ ਇੱਧਰ ਸਾਡੀ ਮੈਡਮ ਜੀ ਕਰਦੀ ਪਈ ਆ ਆਪਣੇ ਸਕੂਲ ਦਾ ਕੰਮ। ਹਾਂਜੀ ਪੁੱਤਰ, ਬਸ ਮੈਂ ਲੱਗੀ ਆ ਬਣਾਉਣ ਸਬਜ਼ੀ, ਠੀਕ ਆ? ਤੁਸੀਂ ਕਰੋ ਆਪਣਾ ਕੰਮ, ਸਕੂਲ ਦਾ ਕੰਮ ਕਰਦੀ ਪਈ। ਇੱਧਰ ਲਾ ਲਿਆ ਆ ਟੀਵੀ। ਤੇ ਲਓ ਜੀ, ਧੁੱਪ ਧੁੱਪ ਸਾਡੇ ਐਦਾਂ ਦੀ ਨਿਕਲਦੀ ਆ, ਮੌਸਮ ਐਦਾਂ ਦਾ ਹੀ ਆ। ਇੱਧਰ ਮੈਂ ਮੰਗਵਾਏ ਸੀਗੇ ਚਾਵਲ 5 ਕਿਲੋ, ਕਿਉਂਕਿ ਚਾਵਲ ਖਤਮ ਹੋ ਗਏ ਸੀਗੇ। ਹੁਣ ਇਹਨਾਂ ਨੂੰ ਪਾਉਂਦੀ ਆਂ ਡੱਬੇ ਵਿੱਚ ਤੇ ਵਿੱਚ ਰੱਖਦੀ ਆਂ ਦੋ ਗੋਲੀਆਂ, ਜਿਹਦੇ ਨਾਲ ਇਹਨਾਂ ਨੂੰ ਸੁਸਰੀ ਕੁਛ ਨਹੀਂ ਲੱਗਦਾ ਹੈਗਾ। ਚਲੋ ਪਾਉਂਦੇ ਆ ਚਾਵਲ ਤੇ ਨਾਲੇ ਚਾਵਲ ਬਣਾਉਣੇ ਆ, ਫਿਰ ਨਾਲੇ ਚਾਵਲ ਬਣਾਉਂਦੀ ਆਂ, ਨਾਲੇ ਸਬਜ਼ੀ ਨੂੰ ਤੜਕਾ ਲਾ ਕੇ ਤੁਹਾਨੂੰ ਦਿਖਾਲਦੀ ਆਂ। ਚਲੋ ਫਿਰ ਮਿਲਦੇ ਆ ਜੀ। ਲਓ ਜੀ, ਸਬਜ਼ੀ ਨੂੰ ਲਾ ਦਿੱਤਾ ਆ ਮੈਂ ਤੜਕਾ, ਦੇਖ ਸਕਦੇ ਆ ਆਲੂ ਮਟਰਾਂ ਦੀ ਸਬਜ਼ੀ, ਕਲਰ ਦੇਖ ਸਕਦੇ ਆ। ਅੱਜ ਮੈਂ ਥੋੜੀ ਜਿਹੀ ਸਬਜ਼ੀ ਜ਼ਿਆਦਾ ਬਣਾਈ ਸੀ, ਮੈਂ ਕਿਹਾ ਚਲੋ ਸ਼ਾਮ ਦਾ ਵੀ ਸਰ ਜਾਵੇ। ਇੱਧਰ ਮੈਂ ਚਾਵਲ ਪਾ ਦਿੱਤੇ ਆ ਡੱਬੇ 'ਚ, 5 ਕਿਲੋ ਚਾਵਲ, ਇਹਦੇ ਵਿੱਚ ਗੋਲੀ ਪਾ ਕੇ ਰੱਖਦੇ ਆ। ਤੇ ਇੱਧਰ ਪਾ ਦਿੱਤਾ ਹੈ ਇੱਕ ਗਲਾਸ ਮੈਂ ਚਾਵਲਾਂ ਦਾ ਭਿੱਜਣਾ, ਕਿਉਂਕਿ ਪੱਲੂ ਕਹਿੰਦੀ ਮੈਂ ਚਾਵਲ ਹੀ ਖਾਣੇ ਆ, ਬਹੁਤ ਇਹਨੂੰ ਪਸੰਦ ਆ ਚਾਵਲ। ਚਲੋ ਇਹਦੇ ਵਿੱਚ ਪਾਉਂਦੇ ਆ ਹੁਣ ਦਵਾਈ, ਰੱਖਦੇ ਆ ਤੇ ਇੱਧਰ ਬਣ ਜਾਵੇ ਸਬਜ਼ੀ, ਫਿਰ ਤੁਹਾਨੂੰ ਦਿਖਾਲਦੇ ਆ ਚਾਵਲ ਤੇ ਸਬਜ਼ੀ ਤਿਆਰ ਕਰਕੇ ਵੀ ਕਿੱਦਾਂ ਦੀ ਬਣਦੀ ਆ। ਚਲੋ ਮਿਲਦੇ ਆ ਫਿਰ ਜੀ। ਲਓ ਜੀ, ਇੱਧਰ ਮੈਂ ਰੱਖ ਦਿੱਤੇ ਆ ਚਾਵਲ ਤੇ ਇੱਧਰ ਸਾਡੀ ਸਬਜ਼ੀ ਰਿੱਝਦੀ ਪਈ ਆ। ਹੁਣ ਇਹ ਹੋ ਜਵੇ ਤੇ ਇੱਧਰ ਬਣਾਉਗੇ ਮੰਮੀ ਚਾਹ। ਮੰਮੀ, ਇਹਨੂੰ ਵੀ ਡੰਡੀ ਲਵਾਈਏ ਆਪਾਂ, ਅਦਰਕ ਪਾ ਲਿਆ ਤੇ ਇਹਨੂੰ ਇੱਧਰ ਬਣਾਈਏ ਚਾਹ ਤੇ ਫਿਰ ਪੀਂਦੇ ਆ ਚਾਹ। ਦੇਖੋ ਜੀ, 1:30 ਵੱਜ ਚੱਲਾ ਆ, ਧੁੱਪ ਧੁੱਪ ਐਦਾਂ ਦੀ ਆ, ਦਿਖਾਲਦੇ ਆ ਤੁਹਾਨੂੰ ਮੌਸਮ ਕਿੱਦਾਂ ਦਾ ਆ ਬਾਹਰਲਾ। ਨਿਕਲੀ ਆ ਧੁੱਪ। ਲਓ ਜੀ, ਹਮੇਸ਼ਾ ਦੀ ਤਰ੍ਹਾਂ ਸਾਡਾ ਦਰਵਾਜ਼ਾ ਕਰਦਾ ਆਵਾਜ਼। ਲਓ ਜੀ, ਦੇਖ ਸਕਦੇ ਆ ਮੌਸਮ, ਧੁੱਪ ਧੁੱਪ ਮਾੜੀ ਮੋਟੀ ਆ, ਮਾੜੀ ਜਿਹੀ ਲਿਸ਼ਕੋਰ ਪਈ ਆ ਤੇ ਕਲੀਅਰ ਜਿਹਾ ਹੋਇਆ ਪਿਆ ਆ। ਤੇ ਚਲੋ ਮਿਲਦੇ ਆ ਫੇਰ ਤੁਹਾਨੂੰ ਬਣਾ ਬਣੂ ਕੇ ਸਬਜ਼ੀ ਸੁਬਜ਼ੀ ਤਿਆਰ ਕਰਕੇ।
ਲਓ ਜੀ, ਇੱਧਰ ਬਣ ਗਏ ਆ ਚਾਵਲ ਤੇ ਇੱਧਰ ਆਲੂ। ਇਹ ਆਲੂ ਖਾਂਦੀ ਨਹੀਂ ਹੈਗੀ, ਇਹਨੂੰ ਮਟਰ ਤੇ ਨਾਲ ਗ੍ਰੇਵੀ ਚਾਹੀਦੀ ਆ, ਠੀਕ ਆ। ਹਾਂਜੀ, ਲਓ ਜੀ, ਹੁਣ ਤੁਸੀਂ ਖਾਓ ਤੇ ਐਸ਼ ਕਰੋ। ਹਲੇ ਸਬਜ਼ੀ ਬਣਦੀ ਪਈ ਆ, ਬਸ ਮੈਂ ਬਣਦੀ ਲੱਗੀ ਆ ਕਰਨ। ਹੁਣ ਦੇਖੋ ਜੀ ਸਬਜ਼ੀ ਵਾਲਾ। ਇੱਧਰ ਸਾਡੇ ਚਾਵਲ ਵੀ ਤਿਆਰ, ਅੱਜ ਸਾਰੇ ਜਾਣੇ ਚਾਵਲ ਖਾਊਗੇ, ਅੱਜ ਖਾਣਗੇ ਚਾਵਲ ਤੇ।
ਮੈਂ ਚੱਲਾਂ ਹੁਣ ਖਾਣ ਅੰਦਰ।
ਲਓ ਜੀ, ਦੇਖ ਸਕਦੇ ਆ। ਚਲੋ ਜੀ, ਹਾਂਜੀ ਭੈਣ ਜੀ, ਚਲੋ ਖਾਓ ਫਿਰ, ਹੈਂ। ਰੂਬਲ, ਇਹਨੂੰ ਪਾਣੀ ਵੀ ਦੇ ਦੇ ਪੁੱਤ। ਚਲੋ, ਹਾਂਜੀ। ਨਹੀਂ, ਇੱਥੇ ਹੀ ਆ ਮੈਂ ਹਲੇ। ਚਲੋ, ਮਿਲਦੇ ਆ ਜੀ ਫਿਰ।
ਕਿੱਦਾਂ ਜੀ? ਲੋ ਜੀ, ਆਪਾਂ ਆਏ ਘਰੇ, ਅੱਜ 3:45 ਹੀ ਹੋ ਗਏ ਤੇ ਆਪਾਂ ਹੋ ਗਏ ਲੇਟ।
ਭਾਂਡੇ ਵੀ ਰਹਿ ਗਏ।
ਹਾਂ।
ਰੋਟੀ ਖਾਈਏ ਮੈਂ ਕਿਹਾ।
ਹਾਂ, ਰੋਟੀ ਖਾਓ ਯਾਰ ਪਹਿਲਾਂ। ਕੀ ਬਣਾਇਆ ਗਿਆ ਅੱਜ?
ਆਲੂ ਮਟਰ।
ਨਾਲ ਚਾਵਲ?
ਹਾਂਜੀ।
ਓਕੇ, ਆਲੂ ਮਟਰ ਚਾਵਲ। ਚਲੋ ਠੀਕ ਆ ਜੀ, ਖਾਂਦੇ ਆ ਰੋਟੀ ਹੁਣ।
ਗਰਮ ਕਰਾਂ।
ਮੋਟੀ ਸਾਡੀ ਮੰਗਦੀ ਸੀਗੀ ਬਾਰਵਨ ਚਾਕਲੇਟ ਤੇ ਲਓ ਜੀ।
देखिए, आप औरतें ऐसी अकेली रात को बाहर जाए, ये ठीक नहीं है कोमल भाभी।
क्यों ठीक नहीं?
ਓਕੇ, ਥੋੜੀਆਂ ਆ ਦੋ ਚਾਕਲੇਟਾਂ।
बहुत बड़ा कुछ निकल रहा है पॉकेट में से।
क्या गड्डी में नाइट मून?
ਹੁਣ ਹੋਰ ਕੀ ਚਾਹੀਦਾ ਤੈਨੂੰ?
जो धरती पे।
ਹੈਂ? ਚਾਰ ਤੋਂ ਛੇ ਚਾਕਲੇਟਾਂ ਮਿਲ ਗਈਆਂ, ਹੋਰ ਤੈਨੂੰ ਕੀ ਚਾਹੀਦਾ? ਇੱਕ ਖਾ ਲਈ ਮੈਂ, ਪੰਜ ਸੀਗੀਆਂ। ਓਏ, ਸੇਮ ਹੀ ਆ ਕਹਿੰਦਾ ਅੰਦਰੋਂ ਸਾਰੀਆਂ।
काश मेरे भी तो मैं भी उसे समझाता और वो मुझे समझाता।
कैसी है? ਛੇ ਚਾਕਲੇਟਾਂ ਦੇਤੀਆਂ, ਹਜੇ ਕਹਿੰਦੀ ਬਸ।
5-5 ਰੁਪਏ ਵਾਲੀ?
ਨਹੀਂ, ਦੋ 5-5 ਵਾਲੀਆਂ ਬਾਰਵਨ ਲਿਆਂਦੀਆਂ ਆ। ਇੱਕ ਉਹ ਟੌਫੀ ਆਈ ਸੀਗੀ 2-2 ਰੁਪਏ ਵਾਲੀ ਚਾਕਲੇਟ ਦੀ, ਉਹ ਪੰਜ ਲਿਆਇਆ ਸੀਗਾ, ਇੱਕ ਮੈਂ ਖਾ ਲਈ ਰਸਤੇ 'ਚ, ਮੈਂ ਕਿਹਾ ਦੇਖਾਂ ਟੇਸਟ ਕਿੱਦਾਂ ਦਾ ਆ। ਚਾਰ ਇਹਨੂੰ ਦੇਤੀਆਂ ਆ।
ਉਦਾਂ ਵੀ ਚਾਕਲੇਟ ਤਾਂ ਮੈਂ ਬਾਅਦ ਚ
ਆਹ ਕਰਦੇ ਪਾਣੀ ਦਾ।
ਪਾਣੀ ਗਰਮ ਕਰਕੇ ਪੀਣਾ, ਠੰਡ ਲੱਗਦੀ।
Okay, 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 okay.
ਪੀਣਾ ਆ?
ਮੈਂ ਤਾਂ ਨਾਰਮਲ ਹੀ ਪੀ ਲੈਣਾ ਆ।
ਥੋੜਾ ਜਿਹਾ ਕੋਸਾ ਹੋਵੇ ਮਾੜਾ ਜਿਹਾ।
ਨਹੀਂ ਨਹੀਂ, ਪੀ ਲੈਣਾ ਨਾਰਮਲ ਹੀ। ਲਓ ਜੀ, ਆਲੂ ਮਟਰ ਸਾਡੇ ਦੇਖੋ ਜੀ ਕਿੱਦਾਂ ਦੇ ਆ, ਬਹੁਤ ਵਧੀਆ ਲੱਗ ਰਹੇ ਦੇਖਣ ਨੂੰ ਹੀ।
ਤੁਸੀਂ ਲਓ ਫਿਰ ਪਾਣੀ, ਤੁਸੀਂ ਦੂਸਰਾ ਹੀ ਪੀਓ।
ਹਾਂ।
ਅਸੀਂ ਕੋਸਾ ਪੀਣਾ ਪਾਣੀ ਮੈਂ ਤੇ ਮੰਮੀ।
ਓਕੇ, ਪਿਆ ਪਿਆ ਹੋ ਜਾਣਾ ਮਾੜਾ ਜਿਹਾ ਕੋਸਾ, ਕੋਸੇ ਵਰਗਾ ਹੀ। ਕਿੱਥੇ ਅੰਦਰ ਬਹਿਣਾ, ਬਾਹਰ ਬਹਿਣਾ?
ਬਾਹਰ ਹੀ ਬੈਠਦੇ ਆ, ਉੱਥੇ ਬੈਠ।
ਓਕੇ। ਲਓ ਜੀ, ਗਲਾਸ ਆ ਗਏ ਆ ਜੀ ਆਪਣਾ, ਆ ਗਿਆ ਪਾਣੀ ਤੇ ਇਹਨਾਂ ਇਹ ਗਰਮ ਹੋ ਰਿਹਾ ਪਾਣੀ। ਤੇ ਚਲੋ ਮਿਲਦੇ ਆ ਜੀ, ਨਾਸ਼ਤਾ ਕਰਨ ਲੱਗੇ ਹੁਣ।
ਹੋਰ ਕੀ।
ਰੋਟੀ ਖਾਣ ਲੱਗੇ ਚਾਵਲ ਦੇ ਨਾਲ। ਓਹ ਹੋਏ, ਚਾਵਲ ਵੀ ਆ ਗਏ ਜੀ। ਇਹ ਮੇਰੇ?
ਹਾਂਜੀ, ਜ਼ਿਆਦਾ ਆ?
ਨਹੀਂ ਨਹੀਂ, ਖਾ ਲੈਣੇ ਆ।
ਫੇਰ ਇਦਾਂ ਕਾਹਦੇ ਗਿਆ?
ਮੈਂ ਉਦਾਂ ਪੁੱਛਿਆ, ਮੈਂ ਕਿਹਾ ਵੀ ਸ਼ਾਇਦ ਸਾਰਿਆਂ ਦੇ ਇਕੱਠੇ ਪਾ ਕੇ ਲੈ ਓਕੇ, ਚਲੋ ਲੈ ਆਓ ਬਾਹਰ ਫੇਰ।
ਸਾਰਿਆਂ ਲਈ ਪਾਣ ਲੱਗੀ ਆ ਮੈਂ।
ਆ ਗਈ ਆ ਜੀ ਰੋਟੀ। ਹਾਂਜੀ ਬਾਬਾ ਜੀ, ਤੁਸੀਂ ਵੀ ਚੌਲ ਖਾਣੇ ਅੱਜ?
ਹੋਰ ਹੁਣ ਰੋਟੀ ਖਾ। ਮੈਂ ਪੁੱਛਿਆ ਸੀਗਾ।
ਠੀਕ ਠੀਕ ਠੀਕ, ਚਲੋ ਠੀਕ ਆ, ਠੀਕ ਆ। ਮੇਰੀ ਵੀ ਆ ਗਈ, ਤੂੰ ਵੀ ਲੈ ਆ ਆਪਣੀ ਵੀ।
ਹੋਰ ਤੇ ਚਲੋ ਆ ਜਾਓ ਫਿਰ ਬਾਹਰ ਹੀ। ਲਓ ਜੀ, ਸਬਜ਼ੀ ਹੈਗੀ ਮਹਾਰਾਜ ਕਰਾਰੀ ਐਂਡ ਬਹੁਤ ਟੇਸਟੀ। ਅੱਜ ਥੋੜੀ ਜਿਹੀ ਕਰਾਰੀ ਆ।
ਮੈਂ ਆਪੇ ਕਰਾ ਲਈ ਚੌਲਾਂ ਨਾਲ ਨਾ, ਪਤਾ ਕੀ, ਆਲੂ ਮਟਰ ਮਿੱਠੇ ਬਣਦੇ ਆ ਬਹੁਤ ਜ਼ਿਆਦਾ।
ਫਿੱਕੇ ਨਹੀਂ ਨਹੀਂ, ਫਿੱਕੇ ਚੌਲਾਂ ਨਾਲ ਤਾਂ ਕਰਾਰੀ ਸਵਾਦ ਲੱਗਣੀ।
ਹੁਣ ਪਿਛਲੀ ਵਾਰ ਮੈਂ ਗਾਜਰਾਂ ਮਟਰ ਬਣਾਈ ਆ, ਥੋੜੇ ਜਿਹੇ ਮਿੱਠੇ ਮਿੱਠੇ ਬਣੇ ਸੀ ਜੀ, ਹੁਣ ਤਾਂ ਕਰਕੇ ਮੈਂ ਕਿਹਾ ਥੋੜੀ ਕਰਾਰੀ ਰੱਖੋ।
ਹਾਂ ਚਲੋ, ਲਓ ਜੀ ਤੁਸੀਂ ਵੀ ਖਾਓ।
ਹਾਂਜੀ। ਹੈ।
ਲਓ ਜੀ, ਆਪਾਂ ਹੁਣ ਲੱਗੇ ਆ ਰੋਟੀ ਖਾਣ ਜੀ। 4:30 ਹੋ ਗਏ ਆ। ਹਾਂ ਮੋਟੀ, ਕਿੱਦਾਂ? ਰੋਟੀ ਰਾਟੀ ਖਾ ਕੇ ਹੋ ਗਿਆ ਵਾ ਵਿਹਲੇ। ਬਾਜ਼ਾਰ ਗਏ ਸੀਗੇ, ਬਾਜ਼ਾਰੋਂ ਲੈ ਕੇ ਆਏ ਆਪਾਂ ਅਮਰੂਦ। ਹਾਂਜੀ, ਕਿੱਦਾਂ? ਤੇ ਮੈਂ ਚੱਲਾਂ ਹੁਣ ਦੁਕਾਨ ਤੇ, ਠੀਕ ਆ? ਤੇ ਆਂਦਾ ਮੁੜ ਕੇ ਫੇਰ। ਟਾਈਮ ਹੋ ਚੱਲਾ 7:45 ਤੇ ਆਪਾਂ ਆ ਗਏ ਦੁਕਾਨ ਤੋਂ ਜਲਦੀ। ਤੇ
ਮੈਂ ਆ ਕੇ ਆਟਾ ਗੁੰਨਦੀ, ਮਾੜਾ ਦੁੱਧ ਲਿਆਈ ਹੈ ਨਾ, ਤੁਸੀਂ ਰਹਿਣ ਦਿਓ, ਆਟਾ ਗੁੰਨਣੇ।
ਇੱਧਰ ਹੁਣ ਕਾਹਦੀ ਤਿਆਰੀ ਹੋ ਰਹੀ ਜੀ? ਕਾਹਦੀ ਤਿਆਰੀ ਹੋ ਰਹੀ ਜੀ?
ਇਹ ਪਨੀਰ।
ਓਕੇ, ਪਨੀਰ ਤੁੜਕਣ ਲੱਗੇ ਆ। ਚਲੋ ਆਪਾਂ ਜਾਣਾ ਦੁੱਧ ਲੈਣ, ਚਲੋ ਆਜੋ ਫਿਰ ਦੁੱਧ ਲੈ ਆਈਏ ਆਪਾਂ।
ਹਾਂ।
ਤੁਰ ਕੇ ਚੱਲਦੇ ਹਾਂ। ਹੈਂ, ਲਓ ਜੀ, ਅਸੀਂ ਤੁਰ ਕੇ ਚੱਲੇ ਆ ਜੀ ਦੁੱਧ ਲੈਣ। ਡੋਲੂ ਪਿਆ ਸਾਡਾ ਆਹ, ਤੇ ਆਂਦੇ ਆ ਮੁੜ ਕੇ। ਹਾਂ ਮੋਟੀ, ਕਿੱਦਾਂ? ਚਲੋ ਆ ਗਏ ਫਿਰ।
ਮੈਂ ਨਾ ਸੋਨੂ ਬੱਲੂ ਦੇ ਕੱਪੜੇ ਰੱਖੇ ਆ ਕੇ ਤੇ ਮਾਰ ਕੇ ਰੱਖਦੀ ਹਾਂ, ਸਾਰੇ ਪਾਸੇ ਆਈ ਜਾਂਦੇ।
ਤੇਰੀ ਅਲਮਾਰੀ ਕਰਦੇ ਪਏ ਸਹੀ। ਆਹੋ, ਆਏ ਬਸ ਅਸੀਂ।
ਓਹੋ।
ਚਲੋ ਆਏ ਆ ਯਾਰ ਬੱਲੂ। ਹੁਣ ਲੱਗਿਆ ਜੀ ਆਪਾਂ ਰੋਟੀ ਪਾਣੀ ਦਾ ਕੰਮ ਕਰਨ। ਪਲਕ ਨੇ ਪੀਣੀ ਕੌਫੀ, ਉਹਨੂੰ ਕੌਫੀ ਬਣਾ ਕੇ ਦੇਣ ਲੱਗਾ।
ਹੋਰ ਕੀ। ਤੇ
ਇੱਧਰ ਲੱਗਿਆ ਜੀ ਰੋਟੀ ਬਣਾਉਣ।
ਮੈਂ ਲੱਗੀ ਰੋਟੀ ਬਣਾਉਣ।
ਤੇ ਮੈਂ ਖਾਣੀ ਨਹੀਂ ਹੈਗੀ ਅੱਜ, ਤੁਸੀਂ ਖਾਣੀ ਆ, ਤੁਸੀਂ ਖਾਓ ਰੋਟੀ।
ਹੋਰ ਕੀ। ਹਾਂ।
ਤੇ ਮੈਨੂੰ ਆ ਰਹੀ ਹੈ ਬਹੁਤ ਜ਼ਿਆਦਾ ਅੱਜ ਨੀਂਦ, ਕਿਉਂਕਿ ਰੋਜ਼ ਰਾਤ ਦੇ 1-2 ਵੱਜ ਜਾਂਦੇ ਆ, ਨਿਆਣੇ ਵੀ ਆ ਜਾਂਦੇ ਆ, ਬਹੁਤ ਤੰਗ ਕਰਦੇ ਆ।
ਅੱਜ ਜਲਦੀ ਸੋ ਜਾਣਾ ਆਪਾਂ।
ਅੱਜ ਜਲਦੀ ਸੋਣਾ। ਹਾਂ ਚਲੋ, ਆਹ ਪਲਕ ਨੂੰ ਕੌਫੀ ਦੇ ਕੇ ਆਇਆ। ਲੈ ਫੜ, ਰੱਖ ਉਥੋਂ ਚੱਕ, ਲੈ ਫੜ ਪੀ ਕੌਫੀ।
ਚੱਲ ਚੱਲ હવે आज का हीरो सिर्फ मेरा गोगी दिख रहा है।
ਬਾਬਾ ਗੇਟ ਵਗਾੜਾ।
ਲੈ ਆ ਗਏ।
ਮੇਰਾ ਤਾਂ ਦਿਲ ਕਰਦਾ ਪਰੌਂਠੀ ਖਾਣ ਨੂੰ। ਹਾਂ, ਮੈਂ ਵੀ ਕਿਹਾ।
ਹਾਂਜੀ, ਪਰੌਂਠੀ ਬਣਾਉਣ ਲੱਗੇ ਆ।
ਹਾਂ, ਪਕਾ ਕੇ ਰੱਖ ਦਵਾਂ ਇੱਕ ਤੁਹਾਡੀ।
ਓਕੇ, ਨਹੀਂ ਨਹੀਂ, ਰਹਿਣ ਦੇ, ਪਕਾ ਕੇ ਨਾ ਰੱਖੀ ਮੇਰੀ, ਫਿਰ ਐਵੇਂ ਔਖਾ ਹੋਊਗਾ ਮੁੜ ਕੇ ਰਾਤ ਨੂੰ, ਫਾਇਦਾ ਕੋਈ ਨਹੀਂ ਹੈਗਾ। ਤੇ ਤੁਸੀਂ ਲਾ ਕੇ ਰੋਟੀ ਆਪਣੀ ਖਾਓ ਤੇ ਚਲੋ ਮਿਲਦੇ ਆ ਫਿਰ ਆਪਾਂ,
ਇੱਕ ਤੇ ਇੰਨੀ ਕੁ ਕੌਲੀ ਵਿੱਚ ਆਟਾ ਪਿਆ ਆ, ਉਹੀ ਲਿਆ ਪਹਿਲਾਂ ਹੋਰ।
ਮਿਲਦੇ ਆ ਫਿਰ ਆਪਾਂ। ਹੈਂ, 8:45 ਟਾਈਮ, 8:45 ਦਾ। ਤੇ ਇੱਧਰ ਲੱਥ ਰਹੀਆਂ ਜੀ ਗਰਮਾ ਗਰਮ ਪਰੌਂਠੀਆਂ। ਠੀਕ ਹੈ ਜੀ, ਮੰਮੀ ਨੇ ਤਾਂ ਰੋਟੀ ਖਾਣੀ ਹੈ ਨਾ, ਤੇ ਚਲੋ ਪਰੌਂਠੀਆਂ ਖਾ ਕੇ ਤੇ ਫਿਰ ਕਰਦੇ ਆ।
ਹਾਂ, ਮੰਮੀ ਨੇ ਰੋਟੀ ਖਾਣੀ, ਆਪਾਂ ਪਰੌਂਠੀ ਖਾਣੀ। ਦੋ ਪਰੌਂਠੀਆਂ ਮੇਰੀਆਂ, ਦੋ ਰੂਬਲ ਦੀਆਂ, ਤਿੰਨ।
ਤੇ ਹਰਮਨ ਤਿੰਨ, ਹਰਮਨ ਦੀਆਂ ਚਾਰ।
ਚਾਰ।
ਚਲੋ
ਚਾਰ ਕਿੱਥੇ ਖਾਣੀ ਰੋਟੀ? ਕਹਿੰਦਾ ਸੀ, ਕਹਿੰਦਾ ਮੈਂ ਸ਼ੱਕਰ ਨਾਲ ਖਾਣੀ ਆ।
ਉਹ ਰੋਟੀ ਚਾਰ ਖਾਧੀ ਜਾਂਦੀ ਹੈ, ਪਰੌਂਠੀਆਂ ਥੋੜ੍ਹਾ ਖਾ ਜਾਣੀਆਂ।
ਅੱਜ ਪੁੱਛ ਲੈਂਦੇ ਆ ਉਹਨੂੰ ਵੀ ਪਰੌਂਠੀਆਂ ਲਾ ਦਵਾਂ, ਫੇਰ ਨਾ ਮੁੜ ਕੇ ਕਹੀਂ ਫੇਰ ਨਾ।
ਆਹੋ ਆਹੋ, ਪੁੱਛ ਲਓ ਇੱਕ ਵਾਰੀ ਫੋਨ ਕਰਕੇ ਉਹਨੂੰ ਪਰੌਂਠੀਆਂ ਕਿੰਨੀਆਂ ਲਾਉਣੀਆਂ, ਵੀ ਰੋਟੀ ਨਹੀਂ ਲੱਥਦੀ, ਪਰੌਂਠੀਆਂ ਲੱਥਦੀਆਂ ਪਈਆਂ, ਦੱਸ ਦੇ ਕਿੰਨੀਆਂ ਖਾਣੀਆਂ ਆ।
ਹਾਂ,
ਮੁੜ ਕੇ ਪਈ ਰਹੂਗੀ ਐਵੇਂ, ਫਾਇਦਾ ਕੋਈ ਨਹੀਂ ਫਿਰ, ਫੇਰ ਕਹਿੰਦੇ ਖਾਣੀ ਮੁੜ ਕੇ।
ਖਾਣੀ ਕਿਹਨੇ ਆ ਫੇਰ ਮੁੜ।
ਆਹੋ, ਤੇ ਚਲੋ ਕਰ ਤੁਸੀਂ ਖਾਓਗੇ ਫਿਰ ਜਦੋਂ ਦੱਸਿਓ, ਫਿਰ ਮੈਂ ਉਦੋਂ ਬਲੌਗ the and ਕਰ ਦੂੰ। ਮੈਂ ਯਾਰ ਕੱਪੜੇ ਕੁਪੜੇ ਚੇਂਜ ਕਰਨ ਲੱਗਾ ਹੈ।
ਹੋਰ ਕੀ।
ਤੇ ਲੱਗਿਆ ਜੀ ਹੁਣ ਰੋਟੀ ਖਾਣ,
ਮੈਂ ਤਾਂ ਦਹੀਂ ਵਿੱਚ ਪਾਇਆ ਸਬਜ਼ੀ ਦੇ।
ਸਬਜ਼ੀ ਦੇ ਵਿੱਚ ਦਹੀਂ ਤੇ ਉਧਰ ਪਨੀਰ ਨਾਲ ਚਾਹ। ਕਿਆ ਬਾਤ ਹੈ, ਖੁਸ਼ ਹੋ ਗਿਆ ਮੁੰਡਾ। ਐ ਲਓ ਜੀ, ਇੱਧਰ ਵੀ ਲੱਗੇ ਸਾਰੇ ਜਣੇ ਖਾਣ ਤੇ ਚਲੋ।
ਇਹ ਨਹੀਂ ਹੈਗਾ, ਮੰਮੀ ਤੇ ਮੰਮੀ ਹੁੰਦੀ ਆ। ਕਹਿ ਹੁਣ ਕਹਿ।
ਕਹਿ ਮਾਂ ਤੋਂ ਮਾਂ, ਕਹਿ ਮਾਂ ਤੋਂ ਮਾਂ ਹੋਤੀ ਹੈ।
ਮਾਂ ਤੋਂ ਮਾਂ ਹੀ ਹੈ।
ਮਾਂ ਤੋਂ ਮਾਂ ਹੈ ਨਹੀਂ, ਮਾਂ ਤੋਂ ਮਾਂ ਹੋਤੀ ਹੈ।
ਭਰਾ, ਭੁੱਖ ਬਹੁਤ ਲੱਗੀ ਆ।
<laughs> ਇੰਨੀ ਗੱਲ ਵੀ ਨਹੀਂ ਕਹਿ ਹੁੰਦੀ।
ਮੈਂ ਕਿਹਾ, ਮੈਂ ਕਿਹਾ ਮਾਂ ਤੋਂ ਮਾਂ ਹੋਤੀ ਹੈ।
ਹਾਂ, ਮਾਂ ਤੋਂ ਮਾਂ ਹੋਤੀ ਹੈ।
ਮੰਮੀ ਤਾਂ ਮੰਮੀ।
ਮੰਮੀ ਤਾਂ ਮੰਮੀ ਹੁੰਦੀ ਆ, ਆਪਾਂ ਪੰਜਾਬੀ ਓਏ, ਕਹਿ ਮੰਮੀ ਮੰਮੀ ਹੁੰਦੀ ਆ।
ਆਹੋ, ਮੰਮੀ ਮੰਮੀ ਹੁੰਦੀ ਆ।
ਚਲੋ ਕਰੋ ਜੀ, ਬਲੌਗ the and ਕਰੋ। ਹੈਂ ਇਹ ਚਲੋ ਕਰੋ ਬਲੌਗ।
ਹੁਣ ਸਹੀ, ਮੰਮੀ ਮੰਮੀ ਹੁੰਦੀ ਆ। ਪਹਿਲਾਂ ਬੋਲਣਾ ਨਹੀਂ ਆਂਡਿਆ ਚੱਜ ਨਾਲ।
ਹਾਂ, ਅੱਛਾ, ਉਹ ਹਿੰਦੀ 'ਚ ਸੀ ਨਾ, ਮਾਂ ਤੋਂ ਮਾਂ ਹੋਤੀ, ਉਹ ਬੋਲਣਾ ਨਹੀਂ ਆਉਂਦਾ ਸੀ ਨਾ।
ਗਰਮੀ ਆ।
ਮਾਂ ਤੋਂ ਮਾਂ ਹੋਤੀ, ਉਹ ਬੋਲਣਾ ਨਹੀਂ ਆਉਂਦਾ ਸੀਗਾ। ਆਹ ਸਹੀ ਹੈ ਨਾ, ਮੰਮੀ ਤਾਂ ਮੰਮੀ ਹੁੰਦੀ ਆ।
ਹਾਂ, ਸਹੀ ਆ, ਮੰਮੀ ਮੰਮੀ ਹੁੰਦੀ ਆ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸੋ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਮਿਲਦੇ ਆ ਕੱਲ ਫਿਰ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.